ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਹੇਠਾਂ ਘੇਰੇ ਤੇ ਜਾਂ ਫਿਰ ਬਾਹਾਂ ਤੇ ਵੀ ਜੇ ਇਹ matching ਕੱਪੜੇ ਦੀ ਜੇ ਪੱਟੀ ਲਾਉਣੀ ਹੁੰਦੀ ਆ, ਉਹ ਕਿਸ ਤਰ੍ਹਾਂ ਲਗਾ ਸਕਦੇ ਆ। ਕਈ ਵਾਰ ਆਪਣਾ ਕਮੀਜ਼ ਇਸ ਤਰ੍ਹਾਂ ਫਲਾਵਰ ਹੁੰਦੇ ਨੇ ਬੈਕ ਸਾਈਡ ਤੇ ਵੀ ਅਤੇ ਆਪਣੇ ਅਗਲੀ ਸਾਈਡ ਤੇ ਵੀ, ਤੇ ਹੇਠਾਂ matching ਕੱਪੜੇ ਦੀ ਇਸ ਤਰ੍ਹਾਂ ਪੱਟੀ ਬਣਾਈ ਹੁੰਦੀ ਹੈ, ਵੀ ਇਹ ਆਪਾਂ ਕਿਸ ਤਰ੍ਹਾਂ ਫੋਲਡ ਕਰਨੀ ਹੈ, ਇਹ ਆਪਾਂ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਇਸ ਪੱਟੀ ਨੂੰ ਇਸ ਤਰ੍ਹਾਂ ਜਿਹੜੀ ਕਮੀਜ਼ ਦੀ ਉਲਟੀ ਸਾਈਡ ਹੁੰਦੀ ਆ, ਉਹਦੀ ਉਲਟੀ ਸਾਈਡ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ। ਇਹਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਪਹਿਲਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਐ ਫੋਲਡ ਕਰ ਲੈਣਾ। ਇਸ ਤਰ੍ਹਾਂ ਆਪਾਂ ਇਹਦੇ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਕਮੀਜ਼ ਦੀ ਸਿੱਧੀ ਸਾਈਡ ਕਰਨੀ ਹੈ ਅਤੇ ਜਿਹੜੀ ਇਹ ਪੱਟੀ ਵਾਲੀ ਆਪਾਂ ਸਿਲਾਈ ਲਗਾਈ ਹੈ, ਇਹ ਹੇਠਾਂ ਹੇਠਾਂ ਵਾਲੀ ਸਾਈਡ ਆ ਗਈ। ਹੁਣ ਇਹਨੂੰ ਆਪਾਂ ਇੱਥੋਂ ਇਸ ਨੂੰ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ, ਇਸ ਤਰ੍ਹਾਂ ਸਿੱਧੀ ਸਾਈਡ ਸਿੱਧੀ ਸਾਈਡ ਤੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਆਪਾਂ ਇੱਥੇ ਸਿਲਾਈ ਲਗਾਉਣੀ ਹੈ। ਇੱਥੇ ਸਿਲਾਈ ਲਗਾਵਾਂਗੇ ਹੁਣ ਆਪਾਂ।
ਇਸ ਤਰ੍ਹਾਂ ਪੱਟੀ ਲਾਉਣ ਨਾਲ ਨਾਲ ਜਿਹੜੀ ਇੱਕ ਸਿਲਾਈ ਆ ਪਹਿਲੀ ਆਪਾਂ ਲਾਈ ਸੀ, ਇਹ ਇੱਧਰਲੀ ਸਾਈਡ ਤਾਂ ਨਹੀਂ ਦਿਸਦੀ ਨਹੀਂ, ਗੁੰਮ ਸਿਲਾਈ ਹੋ ਜਾਂਦੀ ਹੈ ਇੱਧਰੋਂ, ਅਤੇ ਜਿਹੜੀ ਆਪਾਂ ਬਾਅਦ ਵਿੱਚ ਲਾਈ ਹੈ ਇਕੱਲੀ ਉਹ ਸਿਲਾਈ ਦਿਸਦੀ ਹੈ। ਇਸੇ ਹੀ ਤਰ੍ਹਾਂ ਆਪਾਂ ਕਮੀਜ਼ ਦੀ ਬੈਕ ਸਾਈਡ ਤੇ ਲਾਉਣੀ ਆ ਪੱਟੀ ਤੇ ਇਸੇ ਤਰ੍ਹਾਂ ਹੀ ਆਪਾਂ ਬਾਹਾਂ ਤੇ। ਇਸ ਤਰ੍ਹਾਂ ਪੱਟੀ ਲਾਉਣ ਨਾਲ ਆਪਾਂ ਨੂੰ ਤਰਪਾਈ ਦੀ ਵੀ ਲੋੜ ਨਹੀਂ ਪੈਂਦੀ। ਆਹ ਦੇਖੋ, ਉਸੇ ਹੀ ਤਰ੍ਹਾਂ ਆਪਾਂ ਬਾਹਾਂ ਤੇ ਵੀ ਪੱਟੀ ਲਗਾਈ ਹੋਈ ਹੈ ਅਤੇ ਕਮੀਜ਼ ਦੇ ਹੇਠਾਂ ਘੇਰੇ ਤੇ ਵੀ ਇਸੇ ਤਰ੍ਹਾਂ ਹੀ। ਇਸ ਤਰ੍ਹਾਂ ਆਪਾਂ ਇਹ ਪੱਟੀ ਲਾ ਲੈਣੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।